ਜਦੋਂ ਬੇਬੇ ਨਾਨਕੀ ਜੀ ਦਾ ਪਤੀ ਦੀਵਾਨ ਜੈ ਰਾਮ ਤਲਵੰਡੀ ਵਿਖੇ ਮਿਲਣ ਗਿਲਣ ਆਇਆ ਤਾਂ ਰਾਏ ਬੁਲਾਰ ਨੇ ਉਸ ਨਾਲ ਸਾਰੀ ਗੱਲਬਾਤ ਕੀਤੀ ਅਤੇ ਆਖਿਆ ਕਿ ਸੁਲਤਾਨਪੁਰ ਲੋਧੀ ਵਿੱਚ ਨਾਨਕ ਜੀ ਦੇ ਕੰਮਕਾਰ ਦਾ ਕੋਈ ਪ੍ਰਬੰਧ ਹੋ ਜਾਵੇ ਤਾਂ ਚੰਗਾ ਹੈ। ਕੰਮ ਵੀ ਐਸਾ ਹੋਵੇ ਜਿਸ ਵਿੱਚ ਇਹਨਾਂ ਦੀ ਰੁਚੀ ਲੱਗ ਜਾਵੇ। ਅਖੀਰ ਫੈਸਲਾ ਹੋਇਆ ਤੇ ਗੁਰੂ ਜੀ ਨੂੰ ਭਾਈ ਜੈ ਰਾਮ ਜੀ ਨਾਲ ਸੁਲਤਾਨਪੁਰ ਭੇਜ ਦਿੱਤਾ ਗਿਆ। ਇਹ ਗੱਲ ਚੌਦਾਂ ਸੌ ਚੁਰਾਸੀ ਈਸਵੀ ਦੀ ਹੈ। ਉਦੋਂ ਗੁਰੂ ਨਾਨਕ ਸਾਹਿਬ ਦੀ ਉਮਰ ਚੌਦਾਂ ਪੰਦਰਾਂ ਸਾਲ ਦੀ ਸੀ ਤੇ ਉੱਥੇ ਉਹਨਾਂ ਨੂੰ ਚੌਦਾਂ ਸੌ ਪਚਾਸੀ ਈਸਵੀ ਵਿੱਚ ਮੋਦੀਖਾਨੇ ਵਿੱਚ ਨੌਕਰੀ ਮਿਲ ਗਈ। ਮੋਦੀ ਦਾ ਕੰਮ ਹੁੰਦਾ ਸੀ ਜਿਨਸਾਂ ਤੇ ਵੱਟੀ ਰਕਮ ਦਾ ਹਿਸਾਬ ਰੱਖਣਾ ਹੁੰਦਾ ਸੀ। ਇਸ ਬਦਲੇ ਵਿੱਚ ਜਿਨਸ ਅਤੇ ਨਕਦੀ ਦੇ ਰੂਪ ਵਿੱਚ ਉਹਨਾਂ ਨੂੰ ਤਨਖਾਹ ਮਿਲਦੀ ਸੀ। ਗੁਰੂ ਜੀ ਇਸ ਕੰਮ ਨੂੰ ਪੂਰੀ ਮਿਹਨਤ ਅਤੇ ਲਗਨ ਨਾਲ ਨਿਭਾਇਆ। ਉਹ ਮਿੱਠਾ ਬੋਲਦੇ, ਪੂਰਾ ਤੋਲਦੇ, ਹਰ ਛੋਟੇ ਵੱਡੇ ਨਾਲ ਇੱਕੋ ਜਿਹਾ ਚੰਗਾ ਵਰਤਾਓ ਕਰਦੇ ਸਨ। ਲੋਕੀ ਉਹਨਾਂ ਤੋਂ ਬੜੇ ਖੁਸ਼ ਹੋਏ। ਉਹਨਾਂ ਤੋਂ ਪਹਿਲਾਂ ਮੋਦੀਖਾਨੇ ਵਿੱਚ ਕੁਝ ਲੋਕਾਂ ਨਾਲ ਬਹੁਤ ਮਾੜਾ ਵਰਤਾਓ ਜਿਹੜਾ ਕੀਤਾ ਜਾਂਦਾ ਸੀ ਅਤੇ ਲੋਕਾਂ ਦੀਆਂ ਸ਼ਿਕਾਇਤਾਂ ਵੀ ਬੜੀਆਂ ਸਨ। ਇਸ ਤੋਂ ਇਲਾਵਾ ਮੋਦੀਖਾਨੇ ਵਿੱਚ ਘਪਲਾ ਵੀ ਬੜਾ ਹੁੰਦਾ ਸੀ। ਨਿੱਜੀ ਜ਼ਿੰਦਗੀ ਵਿੱਚ ਗੁਰੂ ਸਾਹਿਬ ਜੀ ਪਹਿਰ ਰਾਤ ਰਹਿੰਦੇ ਉੱਠਦੇ ਅਤੇ ਵੇਈ ਨਦੀ ਤੇ ਜਾ ਕੇ ਇਸ਼ਨਾਨ ਕਰਦੇ, ਫਿਰ ਕੰਢੇ ਤੇ ਬੈਠ ਕੇ ਭਜਨ ਬੰਦਗੀ ਵਿੱਚ ਜੁੜ ਜਾਂਦੇ, ਜਿੱਥੇ ਹੁਣ ਗੁਰਦੁਆਰਾ ਬੇਰ ਸਾਹਿਬ ਹੈ। ਫਿਰ ਸਾਰਾ ਦਿਨ ਆਪਣਾ ਕਾਰ ਵਿਹਾਰ ਕਰਦੇ, ਕਰਤਾਰ ਦੇ ਰੰਗ ਵਿੱਚ ਉਹਨਾਂ ਦਾ ਚਿੱਤ ਉਹਨਾਂ ਦੇ ਚਿੱਤ ਵਿੱਚ ਲੱਗੇ ਰਹਿੰਦੇ। ਪੁਰਾਤਨ ਜਨਮ ਅਨੁਸਾਰ ਜਨਮ ਸਾਖੀ ਅਨੁਸਾਰ ਇੱਕ ਦਿਨ ਇੱਕ ਸਾਧੂ ਆਇਆ ਆਟਾ ਖਰੀਦਣ ਵਾਸਤੇ। ਆਪ ਤੱਕੜੀ ਫੜ ਕੇ ਤੋਲਣ ਲੱਗ ਪਏ। ਜਦੋਂ ਬਾਰਾਂ ਧਾਰਨਾ ਤੇ ਪਿੱਛੋਂ ਤੇਰ੍ਹਵੀਂ ਧਾਰਨਾ ਤੇ ਆਏ ਤਾਂ ਸੁਰਤ ਪਰਮਾਤਮਾ ਨਾਲ ਐਸੀ ਜੁੜੀ ਕਿ ਤੇਰਾ ਹਾਂ ਤੇਰਾ ਹਾਂ ਤੇਰਾ ਕਰਦੇ ਤੇਰਾਂ ਤੇ ਅਟਕੇ ਰਹੇ ਅਤੇ ਧਾਰਨਾ ਤੋਲੀ ਗਈ। ਸਾਧੂ ਬੜਾ ਹੈਰਾਨ ਹੋਇਆ ਤੇ ਪੁੱਛਣ ਲੱਗਾ ਕਿ ਇਸ ਤਰ੍ਹਾਂ ਤੋਲਣ ਨਾਲ ਤਾਂ ਮੋਦੀਖਾਨੇ ਨੂੰ ਘਾਟਾ ਪੈ ਜਾਏਗਾ। ਗੁਰੂ ਜੀ ਨੇ ਉੱਤਰ ਦਿੱਤਾ, ਉਸ ਦੇ ਨਾਮ ਵਿੱਚ ਤੇਰਾ ਤੇਰਾ ਕਹਿਣ ਵਿੱਚ ਹੀ ਬਰਕਤ ਪੈਂਦੀ ਹੈ। ਸਾਰਾ ਸੰਸਾਰ ਮੇਰਾ ਮੇਰਾ ਕਰਕੇ ਖੁਆਰ ਹੋ ਰਿਹਾ। ਜਿਨ੍ਹਾਂ ਨੂੰ ਈਰਖਾ ਸੀ ਉਹਨਾਂ ਨੇ ਸ਼ਿਕਾਇਤਾਂ ਕੀਤੀਆਂ, ਪਰ ਜਿੰਨੀ ਵਾਰ ਵੀ ਹਿਸਾਬ ਚੈੱਕ ਹੋਇਆ ਗੁਰੂ ਜੀ ਦਾ ਵਾਧਾ ਜਿਹੜਾ ਉਹ ਨਿਕਲਦਾ ਰਿਹਾ, ਕਿਉਂਕਿ ਉਹ ਆਪਣੀ ਪੂਰੀ ਤਨਖਾਹ ਘਰ ਨਹੀਂ ਲਿਜਾਂਦੇ ਸਨ, ਸੋ ਲੋੜ ਅਨੁਸਾਰ ਲੋੜ ਅਨੁਸਾਰ ਹੀ ਰਸ਼ਦ ਲੈ ਕੇ ਜਾਂਦੇ ਸਨ। ਇੱਕ ਵਾਰ ਕਿਸੇ ਤੱਕੜੀ ਚੁਗਲੀ ਦੇ ਅਸਰ ਹੇਠ ਨਵਾਬ ਦੌਲਤ ਖਾਨ ਨੇ ਗੁਰੂ ਜੀ ਨੂੰ ਇੱਕ ਕੋਠੜੀ, ਜਿੱਥੇ ਹੁਣ ਗੁਰਦੁਆਰਾ ਕੋਠੜੀ ਸਾਹਿਬ ਹੈ, ਉੱਥੇ ਬੰਦ ਕਰ ਦਿੱਤਾ ਤੇ ਚੈਕਿੰਗ ਕਰਵਾਈ। ਇਸ ਵਾਰ ਵੀ ਗੁਰੂ ਜੀ ਦਾ ਸਰਕਾਰ ਵੱਲ ਕੁਝ ਵਾਧਾ ਨਿਕਲਿਆ। ਇਸ ਤੋਂ ਇਹ ਸਿੱਟਾ ਨਿਕਲਦਾ ਹੈ ਕਿ ਗੁਰੂ ਸਾਹਿਬ ਜੀ ਲੋਕਾਂ ਦੀ ਮਦਦ ਕਰਦੇ ਸਨ, ਆਪਣੀ ਤਨਖਾਹ ਅਤੇ ਰਸ਼ਦ ਦੀ ਸੀਮਾ ਵਿੱਚ ਰਹਿ ਕੇ ਕਰਦੇ ਸਨ। ਇਸ ਤਰ੍ਹਾਂ ਗੁਰੂ ਜੀ ਨੇ ਸਾਡੇ ਵਾਸਤੇ ਘਾਲ ਖਾਏ ਕਿਛ ਹੱਥੋਂ ਦੇ ਦੇ ਪੂਰਨੇ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।